एक चुटकी पाउडर की कीमत तुम क्या जानो, जिनका शरीर पहले से ही पतला है। जो मोटे हैं वही जान सकते हैं कि ये क्या है। ਤੇ ਆਓ ਆਪਾਂ ਸਾਰਿਆਂ ਨੂੰ ਦੱਸਦੇ ਹਾਂ ਕਿ ਇਹ ਕੀ ਹੈ। ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar orvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਕਿਉਂਕਿ ਕਾਫੀ ਦਿਨਾਂ ਤੋਂ ਮੈਨੂੰ ਬਹੁਤ ਸਿਸਟਰ ਹਨਾ ਮੈਸੇਜ ਕਰਦੇ ਨੇ। ਪਹਿਲਾਂ ਵੀ ਮੈਂ ਵੀਡੀਓ ਕਾਫੀ ਅਪਲੋਡ ਕੀਤੀਆਂ ਨੇ, ਲਾਈਵ ਦੇ ਵਿੱਚ ਵੀ ਦੱਸਿਆ, ਪਰ ਫਿਰ ਤੋਂ ਅੱਜ ਦੁਬਾਰਾ ਤੋਂ ਆਪਾਂ ਇਹ ਵੀਡੀਓ ਨਾ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਇਹ ਚੀਜ਼ ਅਜਿਹੀ ਹੈਗੀ ਹੈ ਨਾ, ਅਗਰ ਤੁਸੀਂ ਆਪਣਾ weight ਘਟਾਉਣਾ ਚਾਹੁੰਦੇ ਹੋ ਹਨਾ, weight ਨੂੰ ਮਤਲਬ ਕਿ ਸਰੀਰ ਨੂੰ ਫਿਟ ਰੱਖਣਾ ਚਾਹੁੰਦੇ ਹੋ, ਇਹ ਛੋਟੀ ਜਿਹੀ ਚੀਜ਼ ਹੈ ਨਾ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਜਦੋਂ ਮੇਰੀ ਮੈਰਿਜ ਹੋਈ ਸੀਗੀ ਹਨਾ, ਉਸ ਟਾਈਮ ਮੇਰਾ ਜਿਹੜਾ weight ਸੀਗਾ ਤੁਸੀਂ ਬਸ 45 ਦੇ ਕਰੀਬ ਸੀਗਾ। ਕਾਫੀ ਜ਼ਿਆਦਾ ਮੈਂ ਨਾ ਪਤਲੀ ਸੀ। ਜਦੋਂ ਮੈਂ ਆਪਣੇ ਨਾਪ ਵਾਸਤੇ ਇੱਥੇ ਕੱਪੜੇ ਭੇਜੇ ਸੀ ਤਾਂ ਸਾਰੇ ਹੱਸ ਰਹੇ ਸੀਗੇ ਵੀ ਕੀ ਇਹ ਛੋਟੀ ਜਿਹੀ ਹੈ ਨਾ, ਬਿਲਕੁਲ ਗੁੱਡੀ ਵਰਗੇ ਕੱਪੜੇ ਆ ਨਾ ਕਿੱਦਾਂ। ਤੇ ਬਾਅਦ ਦੇ ਵਿੱਚ ਹਨਾ ਬਾਡੀ ਦਾ ਖਿਆਲ ਨਾ ਰੱਖਣ ਕਰਕੇ ਮੇਰਾ weight ਵੀ ਕਾਫੀ ਵੱਧ ਗਿਆ ਸੀ। ਅੱਜ ਤੋਂ 2 ਸਾਲ ਪਹਿਲਾਂ ਮੇਰਾ 60 ਕਿਲੋ ਹਨਾ ਵਜ਼ਨ ਸੀਗਾ, 60 ਤੋਂ 68 ਹੋ ਗਿਆ ਸੀਗਾ 3 ਮਹੀਨਿਆਂ ਦੇ ਵਿੱਚ। ਕਿਉਂਕਿ ਮੈਨੂੰ ਥੋੜੀ ਜਿਹੀ, ਮੈਂ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਕੱਲ ਵੀ ਦੱਸਿਆ ਸੀਗਾ ਕਿ ਮੇਰੀ ਬੈਕ ਦੀ ਪ੍ਰੋਬਲਮ ਹੋ ਗਈ ਸੀ ਮੈਨੂੰ। ਮੇਰੇ L4 ਤੇ L5 ਜਿਹੜੇ ਨਰਵਸ ਸਿਸਟਮ ਆਪਣੀਆਂ ਨਾੜਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਗੈਪ ਪੈਣ ਕਰਕੇ ਮੈਨੂੰ ਡਾਕਟਰ ਨੇ ਕਹਿਤਾ ਸੀ ਵੀ ਆਪਰੇਸ਼ਨ ਹੋਊਗਾ, ਨਹੀਂ ਬੈੱਡ ਰੈਸਟ ਰੱਖੋ। ਤੇ ਬੈੱਡ ਰੈਸਟ ਹੋਣ ਕਰਕੇ ਇੱਥੇ ਆਪਾਂ ਖਾਣਾ ਤਾਂ ਖਾਈ ਜਾਂਦੇ ਆ, ਪਰ ਆਪਣਾ ਵਰਕ ਕੋਈ ਕਰਦੇ ਨਹੀਂ, ਮਤਲਬ ਕਿ ਕੰਮ ਕੋਈ ਕਰਨਾ ਨਹੀਂ ਹੁੰਦਾ ਹਨਾ। ਜ਼ਿਆਦਾਤਰ ਮੋਟਾਪੇ ਦਾ ਕਾਰਨ ਇਹੀ ਹੈਗਾ, ਕਿਉਂਕਿ ਪਹਿਲੇ ਸਮੇਂ ਦੇ ਵਿੱਚ ਹਨਾ ਤੁਸੀਂ ਦੇਖਿਆ ਹੋਣਾ ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਹੁਣ ਤੱਕ ਵੀ ਫਿੱਟ ਨੇਗੇ। ਕਿਉਂ ਫਿੱਟ ਨੇਗੇ? ਕਿਉਂਕਿ ਉਹਨਾਂ ਦੀ ਜਿਹੜੀ ਡਾਈਟ ਸੀਗੀ ਉਹ ਵੀ ਬਹੁਤ ਜ਼ਿਆਦਾ ਵਧੀਆ ਸੀ ਤੇ ਵਰਕ ਦੀ ਜਿਹੜਾ ਕੰਮ ਸੀਗਾ ਨਾ ਉਹ ਵੀ ਜ਼ੋਰ ਵਾਲਾ ਹੁੰਦਾ ਸੀ। ਜਿੱਦਾਂ ਕਿ ਹੁਣ ਜਿੰਮ ਦੇ ਵਿੱਚ ਜਾ ਜਾ ਕੇ ਹਨਾ ਤੁਸੀਂ ਜਿੰਮ ਲਾਉਣੇ ਹੋ ਤੇ ਉਹਨਾਂ ਨੇ ਇਦਾਂ ਚੱਕੀ ਘੁਮਾਉਣੀ, ਮਸ਼ੀਨਾਂ ਨਾਲ ਹਨਾ ਟੋਕਾ ਕਰਨਾ, ਮੋਗਰੀ ਦੇ ਨਾਲ, ਥਾਪੀ ਦੇ ਨਾਲ ਕੱਪੜੇ ਧੋਣੇ। ਅੱਜ ਕੱਲ੍ਹ ਹਰ ਇੱਕ ਚੀਜ਼ ਬਸ ਸੁੱਚ ਦੱਬੋ ਹਨਾ, ਸਾਰੇ ਕੰਮ ਹੋ ਜਾਂਦੇ ਨੇ। ਮਿਕਸੀ ਹੈਗੀ, ਕਿਸੇ ਨੇ ਕੁੰਡੇ ਸੋਟੇ ਦੇ ਵਿੱਚ ਚਟਨੀ ਨਹੀਂ ਕੁੱਟਣੀ ਹੈਗੀ। ਜਿੱਦਾਂ ਕਿ ਕੱਪੜੇ ਨੇ ਉਹ ਵੀ ਆਪਾਂ ਮਸ਼ੀਨ, ਹੁਣ ਤਾਂ ਆਟੋਮੈਟਿਕ ਹੀ ਆ ਗਿਆ ਸਭ ਕੁਝ ਨਾ, ਕੱਪੜੇ ਪਾਓ, ਸਰਫ ਵੀ ਆਪਣੇ ਆਪ, ਪਾਣੀ ਵੀ ਆਪਣੇ ਆਪ, ਸਾਰਾ ਕੁਝ ਆਪਣੇ ਆਪ ਹੀ ਹੋ ਜਾਂਦਾ। ਤੇ ਫਿਰ ਆਪਾਂ ਪਿੱਟਦੇ ਹਾਂ, ਮੇਰਾ weight ਵੱਧ ਗਿਆ ਜੀ, ਮੈਂ ਜਿੰਮ ਜਾਣਾ ਹੈ। ਦੇਖੋ, ਇੱਕ ਤਾਂ ਆਪਾਂ ਘਰੇ ਖਰਚਾ ਕਰ ਰਹੇ ਹਾਂ, ਇੱਕ ਆਪਾਂ ਜਿੰਮ 'ਚ ਜਾ ਕੇ ਖਰਚਾ ਕਰ ਰਹੇ ਹਾਂ, ਬਾਕੀ ਆਪਣੇ ਸਰੀਰ ਦੀ ਜਿਹੜੀ ਬਰਬਾਦੀ ਕਰ ਰਹੇ ਹਾਂ ਉਹ ਤਾਂ ਹੈਗੀ ਹੈਗੀ ਆ। ਸਭ ਤੋਂ ਪਹਿਲਾਂ ਤੁਸੀਂ ਨੇ, ਮੈਂ ਪਹਿਲਾਂ ਵੀ ਦੱਸਿਆ ਨਾ, ਡਾਈਟ ਦਾ ਧਿਆਨ ਰੱਖੋ, ਕਿਉਂਕਿ ਆਪਾਂ ਨੂੰ ਆਦਤ ਹੁੰਦੀ ਹੈ, ਆਪਾਂ ਥੋੜਾ ਜਿਹਾ ਉੱਥੋਂ ਜਾਂਦੇ ਨੇ ਚੱਕ ਕੇ ਖਾ ਲਿਆ, ਥੋੜਾ ਜਿਹਾ ਉੱਥੋਂ ਜਾਂਦੇ ਨੇ ਚੱਕ ਕੇ ਖਾ ਲਿਆ। ਜ਼ਿਆਦਾ ਮੋਟਾਪੇ ਦਾ ਕਾਰਨ ਇਹੀ ਹੈ। ਦੂਸਰਾ ਮੋਟਾਪੇ ਦਾ ਕਾਰਨ ਹੈ ਆਪਾਂ ਜ਼ਿਆਦਾ ਮਿੱਠਾ ਖਾਂਦੇ ਆਂਗੇ। ਤੀਸਰਾ ਮੋਟਾਪੇ ਦਾ ਕਾਰਨ ਹੈ ਆਪਾਂ ਜਦੋਂ ਸ਼ਾਮ ਨੂੰ ਪੈਣ ਵੇਲੇ ਫਰੂਟ ਖਾਂਦੇ ਆਂਗੇ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈਗਾ, ਆਪਾਂ ਜਿਹੜਾ ਸਵੇਰੇ ਉੱਠਣਾ ਹੈ, ਬ੍ਰੇਕਫਾਸਟ ਜਿਹੜੀ ਸੌਰੀ ਬੈੱਡ ਟੀ ਲੈਂਦੇ ਆ ਉਹ ਬੰਦ ਕਰਨੀ ਹੈ। ਉਸ ਦੇ ਜਗ੍ਹਾ ਤੇ ਆਪਾਂ ਨੇ ਇੱਕ ਖੀਰਾ ਲੈ ਲੈਣਾ, ਖੀਰਾ ਕੱਟ ਕੇ ਇਦਾਂ ਹੀ ਖਾਣਾ, ਉਹਨੂੰ ਕੋਈ ਨਮਕ ਮਿਰਚਾ ਚਾਟ ਮਸਾਲਾ ਕੁਝ ਨਹੀਂ ਲਗਾਉਣਾ ਹੈਗਾ। ਹਾਂਜੀ, ਸਭ ਤੋਂ ਪਹਿਲਾਂ ਦੇਖੋ ਮੈਂ ਤੁਹਾਨੂੰ ਦੱਸਿਆ ਵੀ ਮਾਰਨਿੰਗ ਟਾਈਮ ਤੁਸੀਂ ਨੇ ਖੀਰਾ ਖਾਣਾ ਹੈ। ਉਸ ਤੋਂ ਬਾਅਦ ਤੁਸੀਂ ਨੇ ਥੋੜੀ ਬਹੁਤੀ ਸੈਰ ਕਰਨੀ ਹੈ। ਫਿਰ ਤੁਸੀਂ ਨੇ ਇੱਕ ਗਲਾਸ ਪਾਣੀ ਦਾ, ਕੱਚ ਦਾ ਪਾਣੀ ਦਾ ਗਲਾਸ ਲੈ ਲੈਣਾ। ਉਹਦੇ ਵਿੱਚ ਜਿਹੜੇ ਮੈਂ ਪਾਊਡਰ ਹੈ ਤੁਹਾਨੂੰ ਦੱਸੂਗੀ ਵੀ ਕਿਸ ਚੀਜ਼ ਦਾ ਬਣਾਇਆ ਹੋਇਆ ਹੈਗਾ। ਇਹਦਾ ਇੱਕ ਚੁਟਕੀ ਪਾ ਲਓ, ਚਾਹੇ ਤੁਸੀਂ ਅੱਧਾ ਚਮਚ ਪਾ ਲਓ। ਫਿਰ ਇਹਨੂੰ ਕਿਸ ਤਰੀਕੇ ਨਾਲ ਪੀਣਾ? ਇਹਨੂੰ ਇਸ ਤਰੀਕੇ ਦੇ ਨਾਲ ਪੈਰਾਂ ਭਾਰ ਬੈਠ ਜਾਣਾ, ਪੈਰਾਂ ਭਾਰ ਬੈਠ ਕੇ ਇੱਕ ਇੱਕ ਸਿਪ ਕਰਕੇ ਪੀਣਾ, ਮਤਲਬ ਕਿ ਇੱਕ ਇੱਕ ਘੁੱਟ ਕਰਕੇ ਪੀਣਾ। ਇਸ ਚੀਜ਼ ਦੇ ਨਾਲ ਤੁਹਾਡੀ ਨਾਲੇ ਤਾਂ ਜਿਹੜਾ ਇਹ ਪਾਣੀ ਹੈਗਾ ਨਾ, ਇਹਦੇ ਨਾਲ ਤੁਹਾਡੀ ਜਿਹੜੀ ਬਾਡੀ ਹੈਗੀ, ਇਹਦਾ ਸਾਰਾ ਪਾਣੀ ਦੀ ਕਮੀ ਵਗੈਰਾ ਹੋਊਗੀ ਜਿਹੜੀ ਵੀ ਤੁਹਾਡੇ ਸਰੀਰ ਦੇ ਵਿੱਚ, ਬਾਡੀ ਦੇ ਵਿੱਚ ਹਨਾ, ਉਹ ਖਤਮ ਮਤਲਬ ਕਿ ਪੂਰੀ ਹੋਊਗੀ। ਦੂਸਰੀ ਗੱਲ, ਜਿਹੜੇ ਇਹਦੇ ਵਿੱਚ ਚੀਜ਼ਾਂ ਨੇਗੀਆਂ, ਉਹ ਤੁਹਾਡੀ ਬਾਡੀ ਨੂੰ ਨਾ ਅੰਦਰੋਂ ਪਿਘਲਾਉਣਗੀਆਂ। ਤੀਸਰਾ, ਜਿਹੜਾ ਪੈਰਾਂ ਭਾਰ ਬੈਠ ਕੇ ਪਾਣੀ ਪੀਣਾ ਹੈ, ਇਹਦੇ ਨਾਲ ਤੁਹਾਡਾ ਜਿਹੜਾ ਪੇਟ ਹੈਗਾ, ਉਹ ਤੁਹਾਡੇ ਇਸ ਤਰੀਕੇ ਦੇ ਨਾਲ ਦੇਖੋ ਹਨਾ ਗੋਡਿਆਂ ਦੇ ਵਿੱਚ ਆਊਗਾ। ਅੱਗੇ ਜਦੋਂ ਆਪਾਂ ਹਨਾ ਟਾਇਲਟ ਵਗੈਰਾ ਜਾਂਦੇ ਸੀ, ਉਸ ਟਾਈਮ ਵੀ ਆਪਣਾ ਪੇਟ ਵਿੱਚ ਆਪਾਂ ਲੈਂਦੇ ਹੁੰਦੇ ਸੀ ਕਿ ਦੇਖੋ ਬੈਠਦੇ ਹੁੰਦੇ ਸੀ। ਹੁਣ ਉਹ ਵੀ ਚੇਅਰਾਂ ਆ ਗਈਆਂ ਹਨਾ, ਇਸੇ ਕਰਕੇ ਆਪਣੇ ਜ਼ਿਆਦਾ ਪੇਟ ਵਧੇ ਪਏ ਨੇਗੇ। ਮੇਨ ਕਾਰਨ ਜ਼ਿਆਦਾ ਆਪਣਾ ਹਨਾ ਉੱਠਣਾ ਬੈਠਣਾ, ਆਪਣਾ ਖਾਣਾ ਪੀਣਾ, ਆਪਣਾ ਰਹਿਣਾ ਹੀ ਹੈਗਾ। ਦੇਖੋ, ਇਹ ਛੋਟੀ ਛੋਟੀ ਚੀਜ਼ਾਂ ਦਾ ਤੁਸੀਂ ਧਿਆਨ ਰੱਖੋਗੇ ਤਾਂ ਕਾਫੀ ਜ਼ਿਆਦਾ ਫਰਕ ਪੈ ਜਾਊਗਾ। ਤੇ ਤੀਸਰੀ ਗੱਲ ਆਪਾਂ ਤੁਹਾਨੂੰ ਦੱਸਦੇ ਹਾਂ, ਥੋੜਾ ਜਿਹਾ ਵਰਕਆਊਟ ਮਤਲਬ ਕਿ ਕੰਮ ਕਰਨਾ ਤੁਸੀਂ। ਜਿੱਦਾਂ ਕਿ ਜਿਨ੍ਹਾਂ ਦੇ ਪੇਟ ਜ਼ਿਆਦਾ ਭਾਰੀ ਨੇ ਜਾਂ ਇੱਥੋਂ ਹਨਾ ਜ਼ਿਆਦਾ ਭਾਰੀ ਹੈਗਾ, ਤਾਂ ਤੁਸੀਂ ਇੱਕ ਰੂਮ ਲੈ ਲਓ, ਕਿਉਂਕਿ ਜ਼ਿਆਦਾ ਨਹੀਂ ਲੱਗਦੇ ਅੱਜ ਕੱਲ੍ਹ ਪੋਚੇ। ਬੈਠ ਕੇ ਇੱਕ ਰੂਮ ਲੈ ਲਓ, ਚਾਹੇ ਅੱਧਾ ਰੂਮ ਲੈ ਲਓ, ਵੀ ਉਹਦੇ ਵਿੱਚ ਬੈਠ ਕੇ ਤੁਸੀਂ ਨਾ ਪੈਰਾਂ ਭਾਰ ਪੋਚਾ ਲਗਾਓ, ਜਿਨ੍ਹਾਂ ਨੇ ਆਪਦਾ ਪੇਟ ਘਟਾਉਣਾ ਹੈਗਾ ਹਨਾ। ਤੇ ਅਗਲੀ ਕਸਰਤ ਤੁਸੀਂ ਕੀ ਕਰਨੀ ਹੈ? ਅਗਲੇ ਤੁਸੀਂ ਨੇ ਇਸ ਤਰੀਕੇ ਦੇ ਨਾਲ, ਬਸ ਇਸ ਤਰੀਕੇ ਨਾਲ ਤੁਸੀਂ ਨੇ 10 ਵਾਰੀ ਕਰਨਾ। ਫਿਰ ਉਸ ਤੋਂ ਬਾਅਦ ਆਪਣੀ ਇੱਕ ਲੱਤ ਚੱਕਣੀ ਹੈ, ਇਸ ਤਰੀਕੇ ਨਾਲ ਇਹਨੂੰ ਰੱਖਣਾ, ਇਹ ਦੂਸਰੀ ਇਹਨੂੰ ਵੀ ਰੱਖਣਾ, ਕਿਉਂਕਿ ਹਲਕੀ ਫੁਲਕੀ ਵੀ ਮੈਂ ਤੁਹਾਨੂੰ ਦੱਸੂਗੀ, ਅਗਰ ਤੁਸੀਂ ਇਦਾਂ ਵੀ ਕਰੋਗੇ ਤਾਂ ਤੁਸੀਂ ਇੱਕ ਮਹੀਨੇ ਦੇ ਵਿੱਚ ਦੇਖਿਓ ਕਮ ਸੇ ਕਮ ਤੁਹਾਡਾ 10-12 ਕਿਲੋ ਹਨਾ weight ਹੈ ਜਿਹੜਾ ਉਹ ਘਟ ਚੁੱਕਾ। ਫਿਰ ਉਸ ਤੋਂ ਬਾਅਦ ਤੁਸੀਂ ਨੇ ਇਹਦੇ ਨਾਲ ਕੀ ਆਊਗਾ? ਇਹਦੇ ਨਾਲ ਤੁਹਾਡੀ ਜਿਹੜੀ ਖਿੱਚ ਪਊਗੀ ਸਾਰੀ ਬਾਡੀ ਨੂੰ, ਕਿਉਂਕਿ ਬਾਡੀ ਨੂੰ ਜਦੋਂ ਪਸੀਨਾ ਆਊਗਾ, ਪਸੀਨੇ ਦੇ ਨਾਲ ਤੁਹਾਡੀ ਜਿਹੜੀ ਚਰਬੀ ਹੈ ਉਹ ਕਾਫੀ ਜ਼ਿਆਦਾ ਖੁਰ ਕੇ ਹਨਾ ਨਿਕਲਦੀ ਹੈ। ਉਸ ਤੋਂ ਬਾਅਦ ਤੁਸੀਂ ਪੌੜੀਆਂ ਲਾ ਲਓ ਹਨਾ, ਜਿੱਦਾਂ ਕਿ ਆਪਣੀਆਂ ਹੁੰਦੀਆਂ ਨੇਗੀਆਂ, ਉਹਦੇ ਇੱਕ ਸਟੈਪ ਬਾਏ ਸਟੈਪ ਹਨਾ ਤੁਸੀਂ ਹੌਲੀ ਹੌਲੀ ਇਸ ਤਰੀਕੇ ਦੇ ਨਾਲ ਪੌੜੀਆਂ ਤੇ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਕਿਸੇ ਚੇਅਰ ਤੇ ਬਹਿ ਕੇ ਵੀ ਇਸ ਤਰੀਕੇ ਦੇ ਨਾਲ ਕਰ ਸਕਦੇ ਹੋ। ਇਸ ਚੀਜ਼ ਦੇ ਨਾਲ ਤੁਹਾਡੇ ਪੇਟ ਤੇ ਪ੍ਰੈਸ਼ਰ ਪਊਗਾ ਜਦੋਂ ਹਨਾ, ਫੇਰ ਹੀ ਤੁਹਾਡੀ ਚਰਬੀ ਘਟੇਗੀ, ਕਿਉਂਕਿ ਪਸੀਨਾ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਸ ਤੋਂ ਬਾਅਦ ਤੁਸੀਂ ਨੇ ਆਪਣੀ ਲੈਗ ਨੂੰ ਇਸ ਤਰੀਕੇ ਨਾਲ ਕਰਨਾ, ਇਸ ਤਰੀਕੇ ਨਾਲ। ਇਹ ਕਾਫੀ ਨਾ ਹਲਕੀ ਫੁਲਕੀਆਂ ਤੁਸੀਂ ਦੋ ਚਾਰ ਕਸਰਤਾਂ ਕਰੋਗੇ ਤਾਂ ਕਾਫੀ ਫਰਕ ਪੈ ਜਾਊਗਾ, ਕਿਉਂਕਿ ਅੱਗੇ ਜਦੋਂ ਆਪਾਂ ਸਕੂਲ ਜਾਂਦੇ ਹੁੰਦੇ ਸੀ, ਆਪਾਂ ਨੂੰ ਪ੍ਰੈਕਟਿਸ ਕਰਾਉਂਦੇ ਹੁੰਦੇ ਸੀਗੇ ਨਾ, ਤੇ ਇਸ ਤਰੀਕੇ ਦੇ ਨਾਲ ਹਨਾ ਕਰਵਾਉਂਦੇ ਹੁੰਦੇ ਸੀਗੇ ਪ੍ਰੇਅਰ ਦੇ ਟਾਈਮ। ਉਸ ਤਰੀਕੇ ਨਾਲ ਤੁਸੀਂ ਹਲਕੀਆਂ ਫੁਲਕੀਆਂ ਕਸਰਤਾਂ ਕਰੋਗੇ, ਕਾਫੀ ਜ਼ਿਆਦਾ ਹਨਾ ਫਰਕ ਪਊਗਾ। ਤੇ ਕੋਸ਼ਿਸ਼ ਕਰਿਆ ਕਰੋ ਹਨਾ, ਜਿਹੜੇ ਹਲਕੇ ਨੇ ਥੋੜੇ ਜਿਹੇ, ਮਤਲਬ ਕਿ ਰੱਸੀ ਵਗੈਰਾ ਟੱਪ ਸਕਦੇ ਨੇ, ਰੱਸੀ ਵਗੈਰਾ ਟੱਪ ਲਓ, ਜਾਂ ਫਿਰ ਤੁਸੀਂ ਹਨਾ ਮੈਂ ਉਹੀ ਕਿਹਾ ਵੀ ਥੋੜਾ ਬਹੁਤਾ ਵਰਕ ਕਰ ਲਓ, ਕੰਮ ਕਰ ਲਓ, ਝਾੜੂ ਝੂੜੂ ਲਗਾ ਲਓ ਹਨਾ, ਜਾਂ ਟੋਕਾ ਕਰ ਲਓ ਜਿਹੜੇ ਕਿ ਵੀਰ ਨੇਗੇ, ਉਹਦੇ ਨਾਲ ਤੁਹਾਡਾ ਹਨਾ ਦੇਖੋ ਕਿੰਨਾ ਜ਼ਿਆਦਾ ਫਰਕ ਪਏਗਾ। ਦੇਖੋ, ਕਈ ਸੋਚਦੇ ਹੋਣਗੇ ਹਨਾ ਵੀ ਜਿਹੜੇ ਵੀ ਜਿੰਮ ਵਗੈਰਾ ਦੱਸਦੇ ਹੈਗੇ ਜਾਂ ਸਾਨੂੰ ਕੋਈ ਕਸਰਤ ਵਗੈਰਾ ਦੱਸਦੇ ਨੇ ਹਨਾ, ਉਹਨਾਂ ਦੇ ਲੋਅਰ ਟੀ-ਸ਼ਰਟਾਂ ਜਿਹੀਆਂ ਪਾਈਆਂ ਹੁੰਦੀਆਂ ਨੇ ਹਨਾ, ਵੀ ਦੀਦੀ ਸੂਟ ਦੇ ਵਿੱਚ ਸਾਨੂੰ ਦੱਸ ਰਹੇ ਨੇ ਹਨਾ।
ਦੇਖੋ, ਜਦੋਂ ਸੂਟਾਂ ਦੇ ਵਿੱਚ, ਇੰਨੇ ਇੰਨੇ ਹੈਵੀ ਸੂਟਾਂ ਦੇ ਵਿੱਚ ਆਪਾਂ ਵਿਆਹਾਂ ਤੇ ਜਾ ਕੇ ਡਾਂਸ ਕਰ ਸਕਦੇ ਹਾਂ, ਐਡੇ ਐਡੇ ਘੱਗਰੇ ਪਾ ਕੇ ਆਪਾਂ ਡਾਂਸ ਕਰ ਸਕਦੇ ਹਾਂ, ਘਰ ਦੇ ਸਾਰੇ ਕੰਮ ਆਪਾਂ ਸੂਟ ਦੇ ਵਿੱਚ ਕਰ ਸਕਦੇ ਹਾਂ, ਫਿਰ ਜਿੰਮ ਜਾਂ ਆਪਾਂ ਨੇ ਹਨਾ ਹੁੰਦੇ ਵੀ ਉਹਦੇ ਵਿੱਚ ਆਪਾਂ ਕਿਵੇਂ ਆ ਕੱਲੀ ਟੀ-ਸ਼ਰਟ ਲੋਅਰ ਪਾ ਕੇ ਕਿਉਂ ਪ੍ਰੈਕਟਿਸ ਕਰ ਸਕਦੇ ਹਾਂ? ਆਪਾਂ ਸੂਟ ਦੇ ਵਿੱਚ ਸਭ ਕੁਝ ਕਰ ਸਕਦੇ ਆਂਗੇ, ਹਨਾ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਹਾਂ ਜੇ ਆਪਾਂ ਲੋਅਰ ਟੀ-ਸ਼ਰਟ ਪਾਈਏ ਤਾਂ ਹੀ ਆਪਾਂ ਕੰਫਰਟੇਬਲ ਹੋਵਾਂਗੇ। ਜਦ ਆਪਾਂ ਲਹਿੰਗਿਆਂ ਦੇ ਵਿੱਚ ਨੱਚਦੇ ਹੋਏ ਕੰਫਰਟੇਬਲ ਹੋ ਸਕਦੇ ਹਾਂ, ਫਿਰ ਆਪਾਂ ਘਰੇ ਕਿਉਂ ਨਹੀਂ ਕੰਫਰਟੇਬਲ ਹੋ ਸਕਦੇ? ਠੀਕ ਹੈ ਵੀ ਹਲਕਾ ਫੁਲਕਾ ਆਪਦਾ ਕੱਪੜਾ ਪਾਓ, ਉਹਦੇ ਨਾਲ ਤੁਸੀਂ ਪ੍ਰੈਕਟਿਸ ਕਰੋ। ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਪਾਊਡਰ ਕਿਸ ਚੀਜ਼ ਦਾ ਹੈਗਾ ਤੇ ਇਹਨੂੰ ਕਿਸ ਤਰੀਕੇ ਨਾਲ ਲੈਣਾ। ਉਸ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ? ਸਭ ਤੋਂ ਪਹਿਲਾਂ ਦੇਖੋ, ਸਵੇਰ ਦੀ ਜਿਹੜੀ ਡਾਈਟ ਹੈਗੀ ਤੁਹਾਡੀ, ਖਾਣਾ ਹੈਗਾ, ਉਹਨੂੰ ਰੱਜ ਕੇ ਖਾ ਲਓ ਜਿੰਨਾ ਤੁਸੀਂ ਖਾਣਾ ਚਾਹੁੰਦੇ ਹੋ। ਤੇ ਜਿਹੜਾ ਦੁਪਹਿਰ ਵਾਲਾ ਉਹਨੂੰ ਥੋੜਾ ਜਿਹਾ ਹਲਕਾ ਖਾਓ। ਜਿਹੜਾ ਸ਼ਾਮ ਵਾਲਾ ਹੈ, ਸ਼ਾਮ ਨੂੰ ਤੁਸੀਂ ਕੋਸ਼ਿਸ਼ ਕਰਿਓ ਤੁਸੀਂ ਹੈ ਨਾ ਇਕੱਲਾ ਸਲਾਦ ਖਾ ਲਓ ਜਾਂ ਥੋੜਾ ਬਹੁਤਾ ਫਰੂਟ ਖਾ ਲਓ। ਖਾਣਾ ਖਾਓ ਤੁਸੀਂ 5 ਕੁ ਵਜੇ, 6 ਵਜੇ ਤੇ 5 ਦੇ ਵਿੱਚ ਵਿੱਚ ਖਾ ਲਓ, ਕਿਉਂਕਿ ਫਿਰ ਤੁਸੀਂ ਜਦੋਂ ਵਰਕ ਮਤਲਬ ਕਿ ਤੁਰੋਗੇ, ਕੰਮ ਕਰੋਗੇ ਹਨਾ, ਉਹ ਹਜਮ ਹੋ ਜਾਊਗਾ ਤੇ ਤੁਹਾਡੀ ਬਾਡੀ ਵੀ ਫਿਟ ਰਹੂਗੀ। ਤੁਸੀਂ ਇਸ ਤਰੀਕੇ ਨਾਲ ਹਨਾ ਡੇਲੀ ਰੂਟੀਨ ਵਾਂਗੂ ਜਿੱਦਾਂ ਮੈਂ ਦੱਸ ਰਹੀ ਹਾਂ ਕਰੋਗੇ ਤਾਂ ਤੁਸੀਂ ਕਮ ਸੇ ਕਮ 1 ਮਹੀਨੇ ਦੇ ਵਿੱਚ ਹਨਾ 12-13 ਕਿਲੋ, 15 ਕਿਲੋ ਦੇ ਕਰੀਬ ਵੀ ਵਜ਼ਨ ਘਟਾ ਸਕਦੇ ਹੋ। ਪਰ ਇਹ ਨਹੀਂ ਹੈਗਾ ਮੇਰੇ ਹਸਬੈਂਡ ਜੀ ਵਾਂਗੂ ਤੁਹਾਨੂੰ ਪੇਟ ਨੂੰ ਕਾਫੀ ਪਿਆਰਾ ਹੋਵੇ ਹਨਾ ਵੀ ਖਾਈ ਵੀ ਚੱਲੋ, ਕਿਉਂਕਿ ਉਹਨਾਂ ਨਾਲ ਵੀ ਮੇਰੀ ਕਾਫੀ ਜ਼ਿਆਦਾ ਲੜਾਈ ਰਹਿੰਦੀ ਹੈ। ਉਹ ਨੋ ਵੀ ਨਹੀਂ ਲੈਂਦੇ, ਇੱਕ ਦੋ ਦਿਨ ਲੈਣਗੇ ਹਨਾ, ਫਿਰ ਛੱਡ ਦਿੰਦੇ ਹੈਗੇ। ਕਿਉਂਕਿ ਦੇਖੋ ਬਾਡੀ ਦੀ ਹਨਾ ਸ਼ੇਪ, ਫਿਰ ਕੱਪੜਿਆਂ 'ਚ ਨੁਕਸ ਕੱਢੀ ਜਾਣੇ ਹਨਾ ਵੀ ਮੇਰੇ ਆਹ ਕੱਪੜਾ ਫਿੱਟ ਨਹੀਂ ਆ ਰਿਹਾ, ਇਹ ਨਹੀਂ ਫਿੱਟ ਆ ਰਿਹਾ। ਵੀ ਦੇਖੋ, ਜਦੋਂ ਆਪਣਾ ਸਰੀਰ ਫਿੱਟ ਹੋਊਗਾ ਹਨਾ, ਫਿਰ ਕੱਪੜੇ ਤਾਂ ਆਪਣੇ ਆਪ ਹੀ ਆ ਜਾਣਗੇ। ਤੇ ਦੇਖੋ, ਇਹ ਚੀਜ਼ ਨੂੰ ਬਣਾਉਣ ਵਾਸਤੇ ਤੁਹਾਨੂੰ ਕੀ ਕਰਨਾ ਪੈਣਾ? ਤੁਸੀਂ ਨੇ ਇੱਕ ਲੈਣਾ ਜੀਰਾ, ਜਿਹੜਾ ਆਪਣਾ ਸਿੰਪਲ ਜੀਰਾ ਆਪਾਂ ਦਾਲ ਨੂੰ ਤੜਕਾ ਲਾਉਣੇ ਆ, ਜੀਰਾ ਲੈ ਲੈਣਾ ਹੈਗਾ। ਕਮ ਸੇ ਕਮ ਤੁਸੀਂ ਲਾ ਲਓ 3 ਚਮਚੇ ਜੀਰੇ ਦੇ ਲੈ ਲਓ, 4 ਚਮਚੇ ਜੀਰੇ ਦੇ ਲੈ ਲਓ, 4 ਚਮਚੇ ਸੌਂਫ ਲੈ ਲੈਣੀ ਹੈ, 4 ਚਮਚੇ ਤੁਸੀਂ ਨੇ ਅਜਵਾਇਣ ਲੈ ਲੈਣੀ ਹੈ। ਦੇਖੋ, ਇਹ ਸਾਰੀਆਂ ਚੀਜ਼ਾਂ ਆਪਣੀ ਬਾਡੀ ਵਾਸਤੇ, ਆਪਣੇ ਪੇਟ ਵਾਸਤੇ ਹੈ ਨਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਨੇ ਤੇ ਆਪਣੀ ਚਰਬੀ ਨੂੰ ਬਹੁਤ ਜਲਦੀ ਪਿਘਲਾਉਣਗੀਆਂ। ਕਿਉਂਕਿ ਪਹਿਲਾਂ ਮੈਂ ਰੋਕਤਾ ਸੀ ਕਿ ਅਕਸਰ ਸਾਰੇ ਫਰੈਂਡ ਮੈਨੂੰ ਪੁੱਛਦੇ ਸੀਗੇ ਵੀ ਦੀਦੀ ਹਨਾ weight ਘਟਾਉਣ ਵਾਸਤੇ ਸਾਨੂੰ ਕੋਈ ਨੁਸਖਾ ਦੱਸੋ ਨਾ, ਵਧਾਉਣ ਵਾਸਤੇ। ਵਧਾਉਣ ਵਾਲਾ ਮੈਂ ਬਾਅਦ ਚ ਦੱਸੂਗੀ, ਪਹਿਲਾਂ ਘਟਾਉਣ ਵਾਲਾ ਆਪਾਂ ਦੱਸ ਰਹੇ ਹਾਂਗੇ। ਦੇਖੋ, ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਵੀ ਇਹਨੂੰ ਨਹੀਂ ਯੂਜ਼ ਕਰਨਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਜਿਹੜਾ ਜੀਰਾ ਹੁੰਦਾ ਨਾ ਉਹ ਕਾਫੀ ਗਰਮ ਹੁੰਦਾ, ਉਹਦੀ ਤਸੀਰ ਗਰਮ ਹੁੰਦੀ, ਜਿਹੜੀ ਅਜਮੈਨ ਹੁੰਦੀ ਹੈ ਉਹਦੀ ਤਸੀਰ ਵੀ ਗਰਮ ਹੁੰਦੀ ਹੈਗੀ। ਦੇਖੋ, ਅਜਮੈਨ ਹੋ ਗਈ, ਸੌਂਫ ਹੋ ਗਈ, ਜੀਰਾ ਹੋ ਗਿਆ ਤੇ ਚੌਥੀ ਚੀਜ਼ ਆਪਣੇ ਲੈਣੀ ਹੈ ਦਾਲਚੀਨੀ। ਦਾਲਚੀਨੀ ਤੁਸੀਂ ਲੈ ਲੈਣੀ ਨੇ 2 ਜਾਂ 3 ਪੀਸ ਉਹਦੇ, ਜਿਹੜੇ ਆਪਣੇ ਟੁਕੜੇ ਜਿਹੇ ਆਉਂਦੇ ਆ ਨਾ ਐਡੇ ਐਡੇ ਕੁ, ਉਹ 2 ਜਾਂ 3 ਪੀਸ ਲੈ ਲੈਣੇ ਆ। ਚਾਰਾਂ ਨੂੰ ਤੁਸੀਂ ਨੇ ਥੋੜਾ ਜਿਹਾ ਰੋਸਟ ਕਰ ਲੈਣਾ, ਭੁੰਨ ਲੈਣਾ ਹੈਗਾ ਕਿਸੇ ਵੀ ਭਾਂਡੇ ਦੇ ਵਿੱਚ ਪਾ ਕੇ। ਫਿਰ ਇਹਨੂੰ ਪੀਸ ਲੈਣਾ, ਪੀਸ ਕੇ ਤੁਸੀਂ ਕਿਸੇ ਵੀ ਇਦਾਂ ਦੀ ਡੱਬੀ ਦੇ ਵਿੱਚ ਪਾ ਕੇ ਰੱਖ ਲਓ। ਅੱਧਾ ਚਮਚ ਤੁਸੀਂ ਨੇ ਸਵੇਰੇ, ਜਿਹੜਾ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਉੱਠ ਕੇ ਨਾ ਵਰਕਆਊਟ ਕਰਨਾ ਜਦੋਂ, ਉਦੋਂ ਲੈ ਲੈਣਾ ਘੋਲ ਕੇ, ਤੇ ਅੱਧਾ ਚਮਚ ਤੁਸੀਂ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਲੈ ਲੈਣਾ ਹੈਗਾ। ਤੇ ਦਿਨਾਂ ਦੇ ਵਿੱਚ ਦੇਖਿਓ ਤੁਹਾਡੀ ਚਰਬੀ ਹੈ ਨਾ ਕਿੰਨੀ ਜ਼ਿਆਦਾ ਘਟੇਗੀ। ਤੇ ਦੂਸਰੀ ਗੱਲ, ਦੇਖੋ, ਇਹ ਨਹੀਂ ਹੈਗਾ ਵੀ ਹੁਣ ਇੱਕ ਮੈਂ ਤੁਹਾਨੂੰ ਦੱਸਦਾ ਹਨਾ ਡਾਕਟਰ ਵਾਂਗੂ, ਤੁਸੀਂ ਸਾਰਾ ਕੁਝ ਖਾਈ ਵੀ ਜਾਵੋ, ਫਿਰ ਕਹੋ ਦੀਦੀ ਹਨਾ weight ਘਟਿਆ ਨਹੀਂ ਹੈਗਾ, ਐਦਾਂ ਨਹੀਂ ਹੁੰਦਾ ਹਨਾ। ਇੱਕ ਤਾਂ ਤੁਹਾਨੂੰ ਇੱਕ ਮਹੀਨਾ ਤੁਹਾਨੂੰ ਜਿਹੜੀ ਮਤਲਬ ਕਿ ਮੈਦੇ ਤੋਂ ਬਣੀਆਂ ਹੋਈਆਂ ਚੀਜ਼ਾਂ ਨੇ, ਬ੍ਰੈਡ, ਪੀਜ਼ਾ, ਬਰਗਰ, ਇਹ ਸਾਰੇ ਬੰਦ ਕਰਨੇ ਪੈਣਗੇ। ਦੂਸਰੀ ਚੀਜ਼ ਹਨਾ, ਅਗਰ ਤੁਸੀਂ ਜ਼ਿਆਦਾ ਘਿਓ ਵਗੈਰਾ ਖਾਂਦੇ ਹੋ, ਉਹਨੂੰ ਵੀ ਬੰਦ ਕਰ ਦਿਓ, ਉਸ ਮਤਲਬ ਕਿ ਘਟਾ ਦਿਓ, ਬੰਦ ਨਹੀਂ ਕਰਨਾ, ਘਟਾ ਦਿਓ। ਜਿੱਦਾਂ ਕਿ ਸਿਰਫ ਜਿੱਥੇ 4 ਚਮਚ ਪਾਉਣੇ ਉੱਥੇ 2 ਚਮਚ ਪਾ ਲਓ। ਪਰੌਂਠਾ, ਆਇਲੀ ਚੀਜ਼ ਬਿਲਕੁਲ ਨਹੀਂ ਖਾਣੀ ਹੈਗੀ ਹਨਾ, ਕਾਫੀ ਜ਼ਿਆਦਾ ਫਰਕ ਪਊਗਾ ਦੇਖੋ ਤੁਹਾਨੂੰ। ਫਿਰ ਤੁਸੀਂ ਖਾਈ ਜਾਇਓ, ਥੋੜਾ ਖਾਇਓ, ਜਿੱਦਾਂ ਕਈ ਵਾਰੀ ਹੁੰਦਾ ਜੀ ਕਰਦਾ ਤਾਂ ਹਫਤੇ ਮਗਰੋਂ ਖਾ ਲਓ, ਪਰ ਇਹ ਨਹੀਂ ਹੈਗਾ ਵੀ ਹਨਾ ਡੇਲੀ ਖਾ ਵੀ ਲਿਆ। ਤੇ ਹੁਣ ਲਾਸਟ ਦੀ ਇੱਕ ਛੋਟੀ ਜਿਹੀ ਚੀਜ਼ ਕਰਨੀ ਹੈ, ਤੁਸੀਂ ਨੇ ਸਰੋਂ ਦਾ ਤੇਲ ਲੈ ਲੈਣਾ ਹੈ। ਸਰੋਂ ਦੇ ਤੇਲ ਨੂੰ ਥੋੜਾ ਜਿਹਾ ਕੋਸਾ ਕਰ ਲੈਣਾ ਹੈ। ਕੋਸਾ ਕਰਕੇ ਆਪਣੀ ਜਿਹੜੀ ਧੁੰਨੀ ਹੁੰਦੀ ਹੈ ਨਾ, ਆਪਾਂ ਨਾਭੀ ਕਹਿ ਦਿੰਦੇ ਆ, ਧੁੰਨੀ ਵੀ ਕਹਿ ਦਿੰਦੇ ਆ ਹਨਾ, ਇਹਦੇ ਵਿੱਚ ਤਿੰਨ ਜਾਂ ਚਾਰ ਤੁਪਕੇ ਹਨਾ ਸਰੋਂ ਦੇ ਤੇਲ ਦੇ ਪਾਉਣੇ ਨੇ ਲੰਬੇ ਲੇਟ ਕੇ ਸ਼ਾਮ ਨੂੰ ਪੈਣ ਵੇਲੇ। ਇਸ ਤਰੀਕੇ ਨਾਲ ਤੁਸੀਂ ਦੇਖਿਓ ਤੁਹਾਡਾ ਵਜ਼ਨ ਵੀ ਘਟੇਗਾ, ਤੁਹਾਡਾ ਸਰੀਰ ਜਿਹੜੀ ਬਾਡੀ ਹੈ ਕਾਫੀ ਜ਼ਿਆਦਾ ਹਨਾ, ਜਿੱਦਾਂ ਕਿ ਜਿਹੜਾ ਖੀਰਾ ਮੈਂ ਤੁਹਾਨੂੰ ਦੱਸਿਆ ਖਾਣ ਵਾਸਤੇ, ਜਿਹੜੀਆਂ ਭੈਣਾਂ ਕਹਿੰਦੇ ਨੇ ਵੀ ਸਾਡਾ ਸਰੀਰ ਸੁਸਤ ਰਹਿੰਦਾ ਹਨਾ, ਸਾਰਾ ਦਿਨ ਕੰਮ ਨੂੰ ਮਨ ਨਹੀਂ ਕਰਦਾ ਇਦਾਂ, ਦੇਖਿਓ ਤੁਹਾਡੇ ਬਾਡੀ ਨੂੰ ਹਨਾ ਕਿੰਨਾ ਉਹ ਤਰੋਤਾਜ਼ਾ ਕਰੇਗਾ ਤੇ ਕਿੰਨਾ ਤੁਹਾਨੂੰ ਬੈਨੀਫਿਟ ਹੋਊਗਾ। ਬਾਕੀ ਜਿਹੜੀ ਹੈ ਨਾ ਕਬਜ਼ ਵਾਲੀ ਹੈਗੀ, ਕਿਉਂਕਿ ਪੇਟ ਦਾ ਵਧਣਾ ਕਬਜ਼ ਦੀ ਪ੍ਰੋਬਲਮ ਕਰਕੇ ਹੁੰਦਾ, ਉਹਦੇ ਵਾਸਤੇ ਹੈ ਨਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਸਰੀਂਹ ਦੇ ਪੱਤੇ ਤੇ ਸੌਂਫ ਦੋਨਾਂ ਨੂੰ ਪੀਸ ਕੇ ਪਾਊਡਰ ਬਣਾ ਕੇ ਰੱਖ ਲਓ। ਤੁਸੀਂ ਮਿਸਰੀ ਪਾ ਲਓ, ਚਾਹੇ ਥੋੜੀ ਜਿਹੀ ਹੈ ਨਾ ਸੌਂਫ ਪਾ ਲਓ, ਸੌਰੀ, ਨਮਕ ਪਾ ਲਓ ਕਾਲਾ, ਤਾਂ ਤੁਸੀਂ ਉਹਦਾ ਅੱਧਾ ਚਮਚਾ ਨਾ ਸ਼ਾਮ ਨੂੰ ਗਰਮ ਦੁੱਧ ਨਾਲ ਲੈ ਲਓ, ਤੁਹਾਨੂੰ ਕਬਜ਼ ਦੀ ਪ੍ਰੋਬਲਮ ਬਿਲਕੁਲ ਨਹੀਂ ਰਹੂਗੀ। ਮੇਰੀ ਸ਼ਰਤ ਹੈਗੀ ਇਹ, ਪਹਿਲੇ ਦਿਨ ਤੋਂ ਹੀ ਤੁਹਾਨੂੰ ਫਰਕ ਮਹਿਸੂਸ ਹੋਊਗਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।